ਪੂਰੇ ਦੇਸ਼ ਭਰ ਦੇ ਨਾਲ ਨਾਲ ਫਗਵਾੜਾ ਵਿਖੇ ਵੱਖ-ਵੱਖ ਥਾਵਾਂ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਹਾੜਾ ਮੁਸਲਿਮ ਸਮਾਜ ਵੱਲੋਂ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਸੰਬੰਧੀ ਜਿੱਥੇ ਵੱਖ-ਵੱਖ ਮਸਜਿਦਾਂ ਵਿੱਚ ਈਦ ਦੀ ਨਮਾਜ਼ ਅਦਾ ਕੀਤੀ ਗਈ, ਉੱਥੇ ਹੀ ਪਲਾਹੀ ਰੋਡ ਫਗਵਾੜਾ ਦੀ ਮਸਜਿਦ ਅਖਲੀਲ ਵਿਖੇ ਵੀ ਮੁਫਤੀ ਮੁਹੰਮਦ ਦਾਨਿਸ਼ ਵੱਲੋਂ ਈਦ ਦੀ ਨਮਾਜ਼ ਅਦਾ ਕੀਤੀ ਗਈ, ਜਿਸ ਵਿੱਚ ਸਮੂਹ ਮੁਸਲਮਾਨ ਭਾਈਚਾਰੇ ਵੱਲੋਂ ਈਦ ਦੀ ਨਮਾਜ਼ ਪੜ੍ਹਨ ਤੋਂ ਬਾਅਦ ਇੱਕ ਦੂਸਰੇ ਦੇ ਗਲ ਲਾ ਕੇ ਈਦ ਦੀ ਮੁਬਾਰਕਬਾਦ ਦਿੱਤੀ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਫਗਵਾੜਾ ਤੋਂ ਆਪ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਵੀ ਸ਼ਿਰਕਤ ਕੀਤੀ, ਜਿਨ੍ਹਾਂ ਨੇ ਜਿੱਥੇ ਸਮੂਹ ਮੁਸਲਮਾਨ ਭਾਈਚਾਰੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਉਨ੍ਹਾਂ ਸਮੂਹ ਧਰਮਾਂ ਤੇ ਲੋਕਾਂ ਨੂੰ ਇਸੇ ਤਰ੍ਹਾਂ ਹੀ ਸਾਰੇ ਤਿਉਹਾਰ ਮਿਲ ਜੁਲ ਕੇ ਮਨਾਉਣ ਦਾ ਸੰਦੇਸ਼ ਵੀ ਦਿੱਤਾ।
कलमा है, इसमें नमाज है और इसमें आप मक्के को जाएंगे, हज की यात्रा करोगे और नमाज करो रखोगे। इसमें बखरे बखरे धर्म में ऐसे पांच धर्म है, हमारे भी पांच धर्म। तो आज का दिहाड़ा हजरत मोहम्मद साहब ने जब एक बच्चे को देखा था, उसको कैसे खुश किया, आप सब जानते हैं। गरीब को कैसे खुश करना है। जब प्रभु की आपसे कृपा होती है, रहमत होती है, तो आपके मन में एक चाव पैदा होता है कि आप ही करना चाहते हो, गरीबों की मदद करना चाहते हो। अरे, उसको ज़कात बोलते हैं। जब आप संभाल के रखते हो आज के दिन, उसकी कृपा है। जैसे हम मानते हैं कि रात को एक खास समय होता है प्रार्थना का, हमारे लिखा हुआ है, उस 12 बजे, 12:30 बजे, 2 बजे, 3 बजे, 3:30 उठने का क्या क्या फायदा है उसमें, क्या अल्लाह ताला प्रदान करता है। हमारा एक नेम है। एक नई बात साहब मैं आपसे बताना चाहता हूं कि जो मेरा बेटा है हाजी मान, आप जानते हैं सब, जो उसकी सास है जीदा परवीन है, मुस्लिम है, वो धर्म से बिलोंग करती है। उसने आप, उसकी बेटी मेरे घर में है, उसका नाम तो हमारे धर्म जैसा ही है, 20,000 रुपया भेजा है।
ਇਸ ਮੌਕੇ ਗੱਲਬਾਤ ਕਰਦਿਆਂ ਮੁਸਲਿਮ ਆਗੂ ਨੇ ਜਿੱਥੇ ਸਮੂਹ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਅੱਲਾਹ ਤਾਲਾ ਅੱਗੇ ਦੁਆ ਕੀਤੀ ਕਿ ਅੱਲਾਹ ਤਾਲਾ ਇਸੇ ਤਰ੍ਹਾਂ ਹੀ ਭਾਈਚਾਰਕ ਸਾਂਝ ਮਜ਼ਬੂਤ ਬਣਾਈ ਰੱਖੇ ਤੇ ਦੇਸ਼ ਦੀ ਤਰੱਕੀ ਹੋ ਸਕੇ। ਉਹਨਾਂ ਸਮੂਹ ਦੇਸ਼ ਵਾਸੀਆਂ ਨੂੰ ਇਸੇ ਤਰ੍ਹਾਂ ਹੀ ਸਾਰੇ ਤਿਉਹਾਰ ਮਿਲ ਜੁਲ ਕੇ ਮਨਾਉਣ ਦਾ ਸੱਦਾ ਦਿੱਤਾ।
ਸਮੂਹ ਮੁਸਲਿਮ ਭਾਈਚਾਰੇ ਵੱਲੋਂ ਅੱਜ ਫਗਵਾੜਾ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ। ਅੱਲਾ ਕਰੇ ਇਹ ਦਿਨ ਸਾਰੇ ਭਾਰਤ ਵਾਸੀਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ, ਤਰੱਕੀ ਲੈ ਕੇ ਆਵੇ ਅਤੇ ਸਾਡਾ ਦੇਸ਼ ਇਵੇਂ ਹੀ ਵਧੇ ਫੁੱਲੇ ਅਤੇ ਤਰੱਕੀ ਕਰੇ। ਈਦ ਦੀ ਨਮਾਜ਼ ਮੁਫਤੀ ਦਾ ਮੁਹੰਮਦ ਦਾਨਿਸ਼ ਉਹਨਾਂ ਵੱਲੋਂ ਕਰਾਈ ਗਈ। ਉਹਨਾਂ ਨੇ ਨਮਾਜ਼ ਪੜ੍ਹਾਈ, ਉਹਨਾਂ ਪਿੱਛੇ ਸੈਂਕੜੋਂ ਲੋਕਾਂ ਨੇ ਨਮਾਜ਼ ਪੜ੍ਹੀ ਅਤੇ ਦੁਆ ਮੰਗੀ ਇਸ ਦੇਸ਼ ਦੇ ਲਈ, ਇਸ ਦੇਸ਼ ਦੇ ਹਰ ਬਸ਼ਿੰਦੇ ਲਈ ਦੁਆ ਮੰਗੀ ਕਿ ਹਰ ਬਸ਼ਿੰਦਾ ਇਸ ਦੇਸ਼ ਦਾ ਸੁਖੀ ਰਵੇ, ਉਹਦੀ ਜੀਵਨ 'ਚ ਤਰੱਕੀ ਹੋਵੇ ਅਤੇ ਉਹਦੇ ਸਭ ਦੁੱਖ ਦੂਰ, ਅੱਲਾਹ ਤਾਲਾ ਉਹਦੇ ਹਰ ਦੁੱਖ ਦੂਰ ਕਰੇ। ਤੇ ਜਿਹੜਾ ਈਦ ਦਾ ਤਿਉਹਾਰ ਆ, ਇਹਦਾ ਮਕਸਦ ਹੀ ਇਹ ਆ ਕਿ ਸਾਡਾ ਆਪਸ ਦੇ ਵਿੱਚ ਭਾਈਚਾਰਾ ਬਣਿਆ ਰਵੇ ਅਤੇ ਮਿਲ ਜੁਲ ਕੇ ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਰਹੀਏ।